Nirpakh Post ਤੇ ਤੁਹਾਡਾ ਸਵਾਗਤ, ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਿੰਘ। ਅਮਰੀਕਾ ਆਪਣੇ ਫੈਸਲਿਆਂ ਨੂੰ ਲੈ ਕੇ ਆਏ ਦਿਨ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਪਿਛਲੇ ਦਿਨੀ ਰਾਸ਼ਟਰਪਤੀ donald trump ਦੇ ਵੱਲੋਂ ਵੀ ਇੱਕ ਅਜਿਹਾ ਫੈਸਲਾ ਲਿਆ ਗਿਆ ਜਿਸ ਤੇ ਭਾਰਤ ਉੱਪਰ ਟੈਰਿਫ ਲਗਾਉਣ ਦੀ ਗੱਲ ਹੋਈ। ਇਸ ਫੈਸਲੇ ਤੋਂ ਬਾਅਦ ਚਾਰੇ ਪਾਸੇ ਇਸ ਫੈਸਲੇ ਦੀ ਆਲੋਚਨਾ ਹੋਈ ਔਰ ਟੈਰਿਫ ਵਧਾਉਣ ਨੂੰ ਲੈ ਕੇ Trump ਦੀ ਨਿੰਦਿਆ ਵੀ ਕੀਤੀ ਗਈ। ਪਰ ਲਗਾਤਾਰ ਅਮਰੀਕਾ ਵੀ ਕਹਿ ਰਿਹਾ ਕਿ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਔਰ ਭਾਰਤ ਵੀ ਇਹ ਕਹਿ ਰਿਹਾ ਕਿ ਅਸੀਂ ਦੋਵਾਂ ਦੇਸ਼ਾਂ ਦੇ ਵਿੱਚ ਦੁਵੱਲੇ ਵਪਾਰਕ ਸਬੰਧਾਂ ਨੂੰ ਮਜ਼ਬੂਤ ਕਰਨ ਦੇ ਲਈ ਕੋਸ਼ਿਸ਼ ਕਰ ਰਹੇ ਹਾਂ। ਪਰ ਹਾਲਾਂਕਿ ਦਿਖਦਾ ਇਹ ਹੈ, ਅਮਰੀਕਾ ਜ਼ਿਆਦਾਤਰ ਚੀਜ਼ਾਂ ਭਾਰਤ ਦੇ ਵਿੱਚ ਨਿਰਯਾਤ ਕਰਨਾ ਚਾਹੁੰਦਾ ਹੈ। ਭਾਰਤ ਅਮਰੀਕਾ ਤੋਂ ਬਹੁਤ ਸਾਰੀਆਂ ਚੀਜ਼ਾਂ ਆਯਾਤ ਕਰਦਾ, ਪਰ ਅਮਰੀਕਾ ਭਾਰਤ ਨੂੰ ਮੰਡੀ ਦੇ ਤੌਰ ਤੇ ਵਰਤਣਾ ਚਾਹੁੰਦਾ ਔਰ ਆਪਣਾ ਸਮਾਨ ਮਹਿੰਗੇ ਭਾਅ ਤੇ ਇੱਥੇ ਵੇਚਣਾ ਚਾਹੁੰਦਾ। ਉੱਥੇ ਹੀ ਜੇ ਭਾਰਤ ਤੋਂ ਬਣੀਆਂ ਹੋਈਆਂ ਚੀਜ਼ਾਂ ਦੀ ਗੱਲ ਹੋਵੇ ਜਾਂ ਖੇਤੀ ਵਸਤਾਂ, ਤਾਂ ਉੱਥੇ ਅਮਰੀਕਾ ਨੱਕ ਬੁੱਲ ਵੱਟਦਾ ਹੋਇਆ ਨਜ਼ਰ ਆਉਂਦਾ। ਤੇ ਹੁਣ ਅਜਿਹਾ ਹੀ ਇੱਕ ਫੈਸਲਾ, ਹਾਲਾਂਕਿ ਇਸ ਤੋਂ ਕੁਝ ਦਿਨ ਪਹਿਲਾਂ ਵੀ ਅਮਰੀਕਾ ਨੇ ਭਾਰਤ ਦੇ ਅੰਬ ਹੈ ਜਿਹੜੇ ਉਹ ਮੋੜ ਦਿੱਤੇ ਸੀ, ਜਿਸ ਕਾਰਨ ਵਪਾਰੀਆਂ ਨੂੰ ਕਰੋੜਾਂ ਰੁਪਈਆ ਦਾ ਘਾਟਾ ਪਿਆ ਸੀ। ਕਾਰਨ ਇਹ ਦਿੱਤਾ ਗਿਆ ਸੀ ਕਿ ਅੰਬਾਂ ਦੀ ਗੁਣਵੱਤਾ ਸਹੀ ਨਹੀਂ ਹੈ, ਅਮਰੀਕੀ ਲੋਕਾਂ ਦੇ ਖਾਣ ਯੋਗ ਨਹੀਂ ਹਨ। ਇਸ ਕਰਕੇ ਸਾਰੇ ਅੰਬਾਂ ਨੂੰ ਲਗਭਗ 4 ਕਰੋੜ ਤੋਂ ਉੱਪਰ ਦੇ ਜਿਹੜੇ ਅੰਬ ਸੀ ਅਮਰੀਕਾ ਦੇ ਵਿੱਚ ਡਿਸਪੋਜ਼ ਕਰਨਾ ਪਿਆ ਸੀ, ਉਹਨਾਂ ਨੂੰ ਕੂੜਾ ਬਣਾਉਣਾ ਪਿਆ ਸੀ, ਕਿਉਂਕਿ ਅਗਰ ਉਹਨਾਂ ਨੂੰ ਇਸੇ ਤਰ੍ਹਾਂ ਨਾਲ ਭਾਰਤ ਵਾਪਸ ਲੈ ਕੇ ਆਇਆ ਜਾਂਦਾ ਤਾਂ ਉਹਨਾਂ ਦੇ ਲਿਆਉਣ ਤੇ ਖਰਚਾ ਵੱਧ ਹੋ ਜਾਣਾ ਸੀ ਜਿੰਨੇ ਦੇ ਉਹ ਅੰਬ ਨਹੀਂ ਸਨ। ਤਾਂ ਅਮਰੀਕਾ ਦੇ ਵੱਲੋਂ ਖੇਤੀ ਵਸਤਾਂ ਤੇ ਵੀ ਸਵਾਲ ਚੁੱਕੇ ਜਾਂਦੇ ਨੇ ਔਰ ਉਹਨਾਂ ਦੀ ਗੁਣਵੱਤਾ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕੁਐਸਚਨ ਆ ਜਿਹੜੇ ਉਹ ਖੜੇ ਕੀਤੇ ਜਾਂਦੇ ਨੇ। ਤਾਂ ਪਿਛਲੇ ਦਿਨੀ ਅਮਰੀਕਾ ਦੇ ਵੱਲੋਂ ਭਾਰਤ ਨਾਲ 1 ਕਰੋੜ ਆਂਡਿਆਂ ਦੀ ਡੀਲ ਕੀਤੀ ਗਈ ਹੈ, ਤਾਂ ਇਹ ਆਂਡੇ ਜੂਨ ਦੇ ਮਹੀਨੇ ਵਿੱਚ ਅਮਰੀਕਾ ਪਹੁੰਚ ਵੀ ਚੁੱਕੇ ਨੇ। ਪਰ ਅਮਰੀਕਾ ਨੇ ਇਹ ਕਿਹਾ ਕਿ ਅਸੀਂ ਇਹ ਆਂਡੇ ਸਿਰਫ ਜਾਨਵਰਾਂ ਦੇ ਲਈ ਖਰੀਦੇ ਨੇ, ਪਾਲਤੂ ਜਾਨਵਰ ਜੋ ਲੋਕਾਂ ਦੇ ਘਰਾਂ ਦੇ ਵਿੱਚ ਰੱਖੇ ਹੁੰਦੇ ਨੇ, ਕੁੱਤੇ ਜਾਂ ਬਿੱਲੀਆਂ, ਉਹਨਾਂ ਦੇ ਲਈ ਖਰੀਦੇ ਗਏ ਨੇ ਔਰ ਇਹ ਮਨੁੱਖੀ ਵਰਤੋਂ ਦੇ ਜਾਂ ਮਨੁੱਖੀ ਸੇਵਨ ਦੇ ਯੋਗ ਨਹੀਂ ਹਨ। ਤਾਂ ਇੱਥੇ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਕੀ ਅਮਰੀਕਾ ਅਗਰ ਆਪਣੇ ਪਾਲਤੂ ਜਾਨਵਰਾਂ ਦੇ ਲਈ ਸਿਰਫ ਆਂਡੇ ਭਾਰਤ ਤੋਂ ਖਰੀਦ ਰਿਹਾ, ਤਾਂ ਕੀ ਭਾਰਤ ਦੇ ਆਂਡੇ ਅਮਰੀਕਾ ਦੇ ਮਨੁੱਖਾਂ ਦੇ ਲਈ ਸਹੀ ਨਹੀਂ ਹਨ? ਕੀ ਭਾਰਤ ਦੇ ਆਂਡੇ ਬਿਮਾਰੀ ਰਹਿਤ ਜਾਂ ਰੋਗਾਣੂ ਰਹਿਤ ਨਹੀਂ ਹਨ? ਤਾਂ ਇਸ ਤੇ ਸੁਰੇਸ਼ ਕੇ ਚਤੋੜੀ, ਜੋ ਕਿ ਇੰਟਰਨੈਸ਼ਨਲ ਐਗ ਕਮਿਸ਼ਨ ECI ਦੇ ਚੇਅਰਮੈਨ ਨੇ, ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਜਿਹੜਾ ਅਮਰੀਕਾ ਦਾ ਸਵਾਲ ਹੈ ਉਹਨਾਂ ਨੇ ਚੁੱਕਿਆ ਵਾਜਬ ਹੈ ਔਰ ਭਾਰਤ ਦੇ ਆਂਡਿਆਂ ਤੇ ਇਹ ਇੱਕ ਤਰ੍ਹਾਂ ਦਾ ਕੁਐਸਚਨ ਹੈ, ਇਸ ਕਰਕੇ ਸਾਨੂੰ ਪੋਲਟਰੀ ਇੰਡਸਟਰੀ ਦੇ ਵਿੱਚ ਸੁਧਾਰ ਕਰਨਾ ਹੋਏਗਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪੋਲਟਰੀ ਇੰਡਸਟਰੀ ਦੇ ਵਿੱਚ ਅਗਰ ਸੁਧਾਰ ਹੁੰਦਾ ਤਾਂ ਇਸ ਨਾਲ ਆਉਂਦੇ ਸਮੇਂ ਵਿੱਚ ਦੁਨੀਆ ਭਰ ਵਿੱਚ ਭਾਰਤ ਦੇ ਆਂਡਿਆਂ ਦੀ ਕੀਮਤ ਵੱਧ ਜਾਏਗੀ, ਡਿਮਾਂਡ ਹੈ ਜਿਹੜੀ ਉਹ ਵੱਧ ਜਾਏਗੀ, ਕਿਉਂਕਿ ਭਾਰਤ ਦੇ ਆਂਡੇ ਹੁਣ ਅਮਰੀਕਾ ਖਰੀਦ ਰਿਹਾ। ਪਰ ਹਾਲਾਂਕਿ ਅਮਰੀਕਾ ਦਾ ਇਹ ਤਰਕ ਹੈ ਕਿ ਉਹਨਾਂ ਨੇ ਸਿਰਫ 1 ਕਰੋੜ ਆਂਡਾ ਆਪਣੇ ਪਾਲਤੂ ਜਾਨਵਰਾਂ ਦੇ ਲਈ ਖਰੀਦਿਆ। ਅਮਰੀਕਾ ਦਾ ਪੋਲਟਰੀ ਬਿਜ਼ਨਸ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕਿਆ ਬਰਡ ਫਲੂ ਫੈਲਣ ਦੇ ਕਾਰਨ, ਤਾਂ ਅਮਰੀਕਾ ਦੇ ਵਿੱਚ ਆਂਡਿਆਂ ਦੀ ਘਾਟ ਹੈ। ਇੱਥੋਂ ਤੱਕ ਕਿ ਸਟੋਰਾਂ ਦੇ ਵਿੱਚ ਚੋਰੀ ਹੋਣ ਦੀ ਵੀ ਖਬਰ ਹੈ ਕਿ ਆਂਡਿਆਂ ਦੀ ਚੋਰੀ ਕਰ ਲਈ ਗਈ। ਤਾਂ ਭਾਰਤ ਦੇ ਕੋਲੇ ਸੁਨਹਿਰੀ ਮੌਕਾ, ਤਾਂ ਜਿਹੜਾ ECI ਦੇ ਈ ਰਿਪੀਟ ਤਾਂ ਜਿਹੜੇ ECI ਦੇ ਕਮਿਸ਼ਨ ਨੇ, ਐਗ ਕਮਿਸ਼ਨ ਆਫ ਇੰਡੀਆ ਦੇ ਜਿਹੜੇ ਕਮਿਸ਼ਨਰ ਨੇ, ਉਹਨਾਂ ਨੇ ਕਿਹਾ ਕਿ ਭਾਰਤ ਨੂੰ ਗੁਣਵੱਤਾ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਹੈ ਔਰ ਇੱਕ ਵੱਡੀ ਮਾਰਕੀਟ ਆਂਡਿਆਂ ਦੀ ਭਾਰਤ ਦੇ ਲਈ ਦੁਨੀਆ ਭਰ ਦੇ ਵਿੱਚ ਬਣ ਸਕਦੀ ਹੈ। ਪਰ ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ, ਇੰਡੋਨੇਸ਼ੀਆ, ਮਾਲਦੀਵ, ਸ਼੍ਰੀਲੰਕਾ, ਬੰਗਲਾਦੇਸ਼ ਅਜਿਹੇ ਦੇਸ਼ ਭਾਰਤ ਤੋਂ ਆਂਡਿਆਂ ਦੀ ਖਰੀਦਦਾਰੀ ਕਰਦੇ ਰਹੇ ਨੇ, ਪਰ ਦੁਬਾਰਾ ਕੋਈ ਵੀ ਆਂਡੇ ਲੈਣ ਨਹੀਂ ਆਇਆ ਕਿਉਂਕਿ ਗੁਣਵੱਤਾ ਤੇ ਲਗਾਤਾਰ ਸਵਾਲ ਖੜੇ ਹੁੰਦੇ ਰਹੇ। ਤਾਂ ਹਾਲਾਂਕਿ ਹੁਣ ਅਮਰੀਕਾ ਨੇ ਚਾਹੇ ਇਹ ਕਿਹਾ, ਪਰ ਉੱਥੇ ਹੀ ਭਾਰਤ ਦੀ ਪੋਲਟਰੀ ਇੰਡਸਟਰੀ ਨੂੰ ਵੀ ਇਸ ਦੇ ਲਈ ਅੱਗੇ ਆਉਣਾ ਚਾਹੀਦਾ ਹੈ ਔਰ ਸਰਕਾਰ ਤੱਕ ਆਵਾਜ਼ ਲੈ ਕੇ ਜਾਣੀ ਚਾਹੀਦੀ ਹੈ ਜਾਂ ਸਰਕਾਰ ਤੱਕ ਪਹੁੰਚ ਕਰਕੇ ਕਿਵੇਂ ਸੁਧਾਰ ਹੋ ਸਕਦਾ ਹੈ ਪੋਲਟਰੀ ਇੰਡਸਟਰੀ ਦੇ ਵਿੱਚ। ਹਾਲਾਂਕਿ ਬਹੁਤ ਗੁਣਵੱਤਾ ਦੇ ਪੱਧਰ ਤੋਂ ਭਾਰਤ ਦੇ ਵਿੱਚ ਕਰੋੜਾਂ ਅੰਡਿਆਂ ਦਾ ਰੋਜ਼ਾਨਾ ਸੇਵਨ ਹੁੰਦਾ ਹੈ, ਕੋਈ ਕੁਐਸਚਨ ਹੈ ਜਿਹੜਾ ਖੜਾ ਨਹੀਂ ਹੁੰਦਾ। ਤਾਂ ਦੁਨੀਆ ਦੇ ਲੋਕ ਕਿਉਂ ਨਹੀਂ ਭਾਰਤ ਦੇ ਅੰਡਿਆਂ ਵੱਲ ਮੂੰਹ ਕਰ ਰਹੇ, ਇਸ ਤੇ ਸੋਚਣ ਸਮਝਣ ਦੀ ਜ਼ਰੂਰਤ ਹੈ। ਪਰ ਅਮਰੀਕਾ ਨੇ ਪਹਿਲਾਂ ਦੀ ਤਰ੍ਹਾਂ ਜਿਸ ਤਰ੍ਹਾਂ ਅੰਬ ਮੋੜੇ ਸਨ, ਇਹ ਵੀ ਡਰ ਹੈ ਕਿ ਅਮਰੀਕਾ ਹੁਣ ਭਾਰਤ ਦੇ ਆਂਡੇ ਕਿਤੇ ਵਾਪਸ ਨਾ ਕਰ ਦੇਵੇ। ਪਰ ਹਾਲਾਂਕਿ 1 ਕਰੋੜ ਆਂਡਾ ਅਮਰੀਕਾ ਪਹੁੰਚ ਚੁੱਕਿਆ, ਪਰ ਅਮਰੀਕਾ ਦਾ ਤਰਕ ਇਹ ਹੈ ਕਿ ਸਾਡੇ ਸਿਰਫ ਜਾਨਵਰਾਂ ਲਈ ਨੇ। ਤਾਂ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਮਨੁੱਖਾਂ ਲਈ ਕਿਉਂ ਨਹੀਂ? ਕਿਉਂ ਨਹੀਂ ਅਮਰੀਕਾ ਦੇ ਜਿਹੜੇ ਲੋਕ ਨੇ ਉਹ ਭਾਰਤ ਦੇ ਆਂਡਿਆਂ ਦਾ ਸੇਵਨ ਕਰ ਸਕਦੇ?